ਇਹਦੇ ਕਿਹੜਾ ਮਹੱਲਾ ਹੈ?
ਜੀ, ਇਹ ਸਾਡੇ ਵਾਰਡ ਪੈਂਦਾ, ਵਾਰਡ ਨੰਬਰ ਤਿਹੱਤਰ, ਤੇ ਇਹ ਸਵੇਰੇ ਸਵਾ ਕੁ ਅੱਠ ਦਾ ਹੋਇਆ ਜੀ। ਮੈਨੂੰ ਜਦੋਂ ਮੈਸੇਜ ਮਿਲਿਆ, ਇੱਥੇ ਪਹੁੰਚੇ ਆ। ਆਪਣੇ ਵੱਲੋਂ ਜਿਹੜੀ ਜਿਹੜੀ ਕੋਸ਼ਿਸ਼ਾਂ ਹੋ ਸਕਦੀਆਂ ਸੀਗੀਆਂ, ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਮਗਰ ਜਿਹੜੇ ਮਿਸ ਹੈਪਨਿੰਗ ਹੈ, ਬਹੁਤ ਵੱਡੀ ਹੋਈ ਹੈ। ਹਾਲੇ ਤੱਕ ਅਸੀਂ ਇਸ ਤੇ ਦੇਖੋ ਅੱਗ ਤੇ ਸ਼ਾਂਤ ਨਹੀਂ ਨਹੀਂ ਹੋ ਪਾਇਆ ਅਜੇ ਤੱਕ। ਫਾਇਰ ਬ੍ਰਿਗੇਡ ਵੀ ਪਹੁੰਚ ਗਈਆਂ, ਮਗਰ ਹਾਲੇ ਤੱਕ ਇੱਥੇ ਕੰਮ ਓਨਾ ਹੀ ਤੇਜ਼ੀ 'ਚ ਚੱਲ ਰਿਹਾ ਅਜੇ ਵੀ। ਅੱਗ ਅੰਦਰ ਤੱਕ ਖੋਲਿਆ ਨਹੀਂ ਗਿਆ। ਮੈਨੂੰ ਲੱਗਦਾ ਅੱਗ ਦਾ ਹਾਲੇ ਤੱਕ ਬਹੁਤ ਕੰਮ ਹੈ ਜੀ ਅੱਗੇ।
ਅੱਛਾ, ਕੰਟਰੋਲ 'ਚ ਨਹੀਂ ਹੋਈ ਕੌਂਸਲਰ ਸਾਹਿਬ ਅੱਗ ਜਿਹੜੀ?
ਹਾਂਜੀ।
ਜਿਹੜੀ ਅੱਗ ਹੁਣ ਕੰਟਰੋਲ ਹੋਈ ਹੈ ਕਿ ਨਹੀਂ ਹੋਈ ਅਜੇ?
ਅ, ਦੇਖੋ, ਫਾਇਰ ਬ੍ਰਿਗੇਡ ਵਾਲੇ ਪਹੁੰਚੇ, ਉਹਨਾਂ ਨੇ ਕੰਟਰੋਲ ਕੀਤੀ ਹੈ, ਮਗਰ ਹਾਲੇ ਅੰਦਰ ਵਾਲੇ ਕਮਰੇ ਖੋਲ੍ਹੇ ਨਹੀਂ ਗਏ ਹੈ, ਜਿਹਦੇ ਵਿੱਚ ਹਾਲੇ ਵੀ ਚਾਂਸ, ਜੋ ਧੂੰਆਂ ਦੇਖ ਕੇ ਲੱਗਦਾ ਹੈ ਕਿ ਹਾਲੇ ਵੀ ਅੱਗ ਦਾ ਪੂਰਾ ਪ੍ਰਕੋਪ ਅੰਦਰ ਹੋਏਗਾ। ਮਗਰ ਉਹਨਾਂ ਨੇ ਫਿਰ ਵੀ ਬੜੀ ਅੱਛੀ ਵ- ਵਧੀਆ ਕੋ- ਅ, ਕੋਸ਼ਿਸ਼ ਕੀਤੀ ਹੈ। ਉੱਤੇ ਉਹਨਾਂ ਦੇ ਦੋ ਫੈਮਿਲੀ ਮੈਂਬਰ ਸੀਗੇ, ਉਹਨਾਂ ਨੂੰ ਕੱਢਿਆ ਹੈ ਤੇ ਕੱਢ ਕੇ ਹਸਪੀਟਲ ਤੱਕ ਪਹੁੰਚਾਇਆ ਜੀ।
ਪ੍ਰੋਪਰਟੀ ਮਾਲਕ ਕਿਹੜੇ ਨੇ, ਕਿ ਕਿਹਨਾਂ ਦੇ ਨਾਂ ਤੇ ਪ੍ਰੋਪਰਟੀ ਹੈ ਜਿਹੜੀ ਇਹ?
ਇਹ ਚੋਪੜਾ ਜੀ ਨੇ ਜੀ, ਰਜਤ ਚੋਪੜਾ ਜੀ।
ਠੀਕ ਹੈ।
ਇਹ ਉਹਨਾਂ ਦੇ ਫਾਦਰ ਸਾਹਿਬ, ਮਦਰ ਸਾਹਿਬ, ਆਪ ਦੋ ਭਰਾ, ਉਹਨਾਂ ਦੀ ਦੋਨੋਂ ਅ, ਦੋਨਾਂ ਦੀ ਵਾਈਫ ਤੇ ਬੱਚੇ ਰਹਿੰਦੇ ਸੀ ਜੀ।
ਤੇ ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਹਾਲੇ ਤੱਕ ਇਦਾਂ ਦੀ ਕੋਈ ਖਬਰ ਆਈ ਨਹੀਂ ਹੈ, ਮਗਰ ਉੱਤੇ ਕਮਰੇ 'ਚ ਦਾਦੀ ਔਰ ਪੋਤਾ ਕਾਫੀ ਦੇਰ ਤੱਕ ਬੰਦ ਰਹੇ ਹੈ ਤੇ ਉਹਨਾਂ ਨੂੰ ਹਸਪਤਾਲ ਤੱਕ ਉਹਨੂੰ ਪਹੁੰਚਾਇਆ ਗਿਆ ਹੈ। ਇਸ ਬਾਰੇ ਹਾਲੇ ਤੱਕ ਕੁਝ ਚੀਜ਼ ਜਾਣੂ ਨਹੀਂ ਹੈ ਕਿ ਕਿਸ ਕੰਡੀਸ਼ਨ ਵਿੱਚ ਨੇ। ਹਾਲੇ ਤੱਕ ਕੋਈ ਖਬਰ ਨਿਕਲ ਕੇ ਬਾਹਰ ਨਹੀਂ ਆਈ ਹੈ ਜੀ। ਮਾਲਕ ਕਰੇ ਦੋਨੋਂ ਜਣੇ ਠੀਕ ਹੋਣ।
ਤੇ ਆਸ-ਪਾਸ ਦੇ ਗਵਾਂਢੀਆਂ ਨੂੰ ਵੀ ਪੂਰਾ ਡਰ ਹੈ ਜੀ?
ਬਿਲਕੁਲ ਜੀ, ਆਪਾਂ ਕੋਸ਼ਿਸ਼ ਕੀਤੀ ਜਦੋਂ ਪਹੁੰਚੇ ਸੀ ਇੱਥੇ ਤੇ ਨਾਲਦਿਆਂ ਦੇ ਵੀ ਜਿਹੜੇ ਸਿਲੰਡਰ ਸਿਲੰਡਰ ਹੈ ਕੱਢ ਕੁੱਢ ਕੇ ਤਾਂ ਉਹ ਵੀ ਬਾਹਰ ਕਰ ਦਿੱਤੇ ਸੀਗੇ, ਤਾਂ ਕਿ ਰਿਸਕ ਜਿਹੜਾ ਕਵਰ ਕਰ ਸਕਦੇ ਹਾਂ ਉਹ ਤਾਂ ਕਵਰ ਕਰੀਏ। ਬਾਕੀ ਹਾਲੇ ਸਿਚੁਏਸ਼ਨ ਜਿਹੜੀਆਂ, ਹਾਲੇ ਕੰਡੀਸ਼ਨ ਜਿਹੜੀ ਹੈ ਖਰਾਬ ਹੈ ਜੀ।
ਠੀਕ ਹੈ ਜੀ।
ਅੱਗ ਲੱਗੀ ਹੈ, ਕੀ ਕਾਰਨ ਪਤਾ ਲੱਗਿਆ ਜੀ?
ਇਹ ਇਹ ਨੌ ਕੁ ਵਜੇ ਸਾਨੂੰ ਸੂਚਨਾ ਮਿਲੀ ਸੀਗੀ ਕਿ ਭਾਰਤ ਨਗਰ ਤਿੰਨ ਨੰਬਰ ਗਲੀ ਦੇ ਵਿੱਚ ਜਿਹੜੀ ਅੱਗ ਲੱਗੀ ਹੋਈ ਹੈ, ਤਾਂ ਅਸੀਂ ਤੁਰੰਤ ਇੱਥੇ ਅ, ਮੌਕੇ ਤੇ ਇੱਕ ਜਾਂ ਦੋ ਗੱਡੀਆਂ ਕੱਢਤੀਆਂ। ਉਸ ਤੋਂ ਬਾਅਦ ਤੀਜੀ, ਚੌਥੀ, ਪੰਜਵੀਂ, ਕਾਫੀ ਗੱਡੀਆਂ ਇੱਥੇ ਪਹੁੰਚ ਗਈਆਂ ਸਾਡੇ ਕੋਲ। ਅਸੀਂ ਫਾਈਟ ਕਰੀ ਜਾਂਦੇ ਹਾਂ, ਥੋੜ੍ਹੀ ਬਹੁਤੀ ਅੱਗ ਰਹਿ ਗਈ ਹੈਗੀ ਹੈ, ਜ਼ਿਆਦਾਤਰ ਅੱਗ ਬੁਝਾ ਲਈ ਹੈਗੀ ਹੈ।
ਸਰ, ਅੰਦਰ
ਸਰ, ਕਿ- ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਔਰ ਕਿੰਨੀਆਂ ਗੱਡੀਆਂ ਹੁਣ ਤੱਕ ਆ ਗਈਆਂ? ਇਹ ਜਿੱਥੇ ਅੱਗ ਲੱਗੀ, ਕਿਹੜੀ ਪ੍ਰੋਪਰਟੀ ਹੈ ਇਹ?
ਇਹ ਸਾਨੂੰ ਨੌ ਕੁ ਵਜੇ ਸੂਚਨਾ ਮਿਲੀ ਸੀ, ਲਗਭਗ ਅਸੀਂ ਪੰਜਾਂ ਕੁ ਮਿੰਟਾਂ ਦੇ ਵਿੱਚ ਸਵੇਰ ਸਵੇਰ ਇੱਥੇ ਪਹੁੰਚ ਗਏ ਹਾਂ। ਆ ਕੇ ਅਸੀਂ ਆਪਣਾ ਆਪਰੇਸ਼ਨ ਸ਼ੁਰੂ ਕਰਤਾ। ਜਿੱਦਾਂ ਹੀ ਗਲੀਆਂ ਤੰਗ ਸੀਗੀਆਂ, ਇੱਥੇ ਪਹੁੰਚ ਕੇ ਅਸੀਂ ਉਹਦਾ ਜਿਹੜਾ ਕੰਮ ਸੁਚਾਰੂ ਢੰਗ ਨਾਲ ਕਰਤਾ ਹੈਗਾ। ਅੱਗ ਕਾਫੀ ਬੁਝ ਚੁੱਕੀ ਹੈ, ਥੋੜ੍ਹੀ ਬਹੁਤੀ ਰਹਿ ਗਈ ਹੈ ਹੁਣ।
ਕਿੰਨੀ ਕੁ ਗੱਡੀਆਂ ਲੱਗ
ਅੱਛਾ ਸਰ, ਅੰਦਰ ਕੁਝ ਲੋਕ ਵੀ ਸੀਗੇ ਜਿਹੜੇ?
ਹਾਂਜੀ, ਜਦੋਂ ਅਸੀਂ ਆਏ ਅੰਦਰ ਲੋਕ ਵੀ ਸੀ, ਐਲ ਪੀ ਜੀ ਦੇ ਸਿਲੰਡਰ ਵੀ ਸੀਗੇ, ਤਾਂ ਅੱਠ ਨੌ ਐਲ ਪੀ ਜੀ ਦੇ ਸਿਲੰਡਰ ਕੱਢੇ ਅੰਦਰੋਂ ਤੇ ਇੱਕ ਲੜਕਾ ਕੱਢਿਆ ਅੰਦਰੋਂ, ਇੱਕ ਮਾਤਾ ਜੀ ਆ ਉਹ ਕੱਢੀ ਬੀ ਏ ਸੈੱਟ ਪਾ ਕੇ ਅੰਦਰੋਂ ਤੇ ਜਾ ਕੇ ਸਾਡੇ ਫਾਇਰਮੈਨ ਨੂੰ ਕੱਢ ਕੇ ਲਿਆਂਦਾ।
ਅੱਛਾ, ਉਹਨਾਂ ਦੀ ਕੰਡੀਸ਼ਨ ਕਹਿ ਰਹੇ ਕਾਫੀ ਸੀਰੀਅਸ ਨੇ।
ਜਦੋਂ ਇੱਥੋਂ ਗਏ ਆ ਜੀ ਉਦੋਂ ਸਾਹ ਚੱਲਦੇ ਸੀ ਉਹਨਾਂ ਦੇ, ਹੁਣ ਅੱਗੇ ਹਸਪੀਟਲ ਦੇ ਵਿੱਚ ਜਾ ਕੇ ਪਤਾ ਲੱਗੂਗਾ ਉਹਨਾਂ ਨਾਲ ਕੀ ਪੋਜੀਸ਼ਨ ਹੈਗੀ ਉਹਨਾਂ ਦੀ।
ਅੱਛਾ, ਅੰਦਰ ਦੱਸਿਆ ਜਾ ਰਿਹਾ ਕਿ ਹੌਜ਼ਰੀ ਦਾ ਸਮਾਨ ਸੀਗਾ ਜਾਂ ਇਸ ਤਰ੍ਹਾਂ ਕਮਰਸ਼ੀਅਲ?
ਹੌਜ ਹੌਜਰੀ ਦਾ ਸਮਾਨ ਸੀ ਭਾਜੀ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਭਰਿਆ ਹੋਇਆ ਹੈ। ਇਹਨੂੰ ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ ਅੱਗੇ ਜਾਣ ਵਾਸਤੇ। ਇਹ ਜਿਹੜਾ ਬੈਕ ਨੂੰ ਆ ਘੱਟੋ ਘੱਟ ਸੱਠ ਸੱਤਰ ਫੁੱਟ ਹੈਗਾ।
ਹਾਂ,
ਇਹ ਘਰ ਰਾਈਟ ਸਾਈਡ ਵੀ ਘਰ ਹੈ, ਲੈਫਟ ਸਾਈਡ ਵੀ ਘਰ ਹੈ, ਵਿਚਾਲੇ ਫੈਕਟਰੀ ਬਣੀ ਹੋਈ ਹੈ ਇਹ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ।
ਹੁਣ ਤੱਕ ਕਿੰਨੇ ਟੈਂਡਰ ਲੱਗ ਚੁੱਕੇ ਆ ਸਰ?
ਅਸੀਂ ਲਗਭਗ ਤੀਹ ਪੈਂਤੀ ਹਜ਼ਾਰ ਲੀਟਰ ਪਾਣੀ ਇੱਥੇ ਪਾ ਚੁੱਕੇ ਆ ਨਾ, ਉਦੋਂ ਦੇ ਅਸੀਂ ਲੱਗੇ ਹੀ ਹੋਏ ਆ ਨੌ ਵਜੇ ਦੇ, ਦੋ ਤਿੰਨ ਘੰਟੇ ਹੋ ਗਏ ਆ।
ਅੱਛਾ, ਕਿਹੜੇ ਆਫੀਸਰ ਜਿਹੜੇ ਇਸ ਟਾਈਮ ਮੌਜੂਦ ਹੈਗੇ ਆ ਜੀ?
ਅਸੀਂ ਡਿਊਟੀ ਵਾਲੇ ਸਾਰੇ ਮੌਜੂਦ ਆ। ਮੈਂ
ਨਹੀਂ ਸਰ, ਤੁਹਾਡਾ
ਨਾਮ ਨਾਮ ਦੱਸ ਦਿਓ ਸਰ।
ਮੇਰਾ ਨਾਮ ਜਸਵਿੰਦਰ ਸਿੰਘ ਹੈ, ਮੈਂ ਅਸਿਸਟੈਂਟ ਡਿਵੀਜ਼ਨਲ ਫਾਇਰ ਅਫਸਰ ਇੱਥੇ ਲੁਧਿਆਣੇ।
ਤੁਹਾਡਾ ਨਾਮ ਕੀ ਹੈ, ਕੀ ਉਹਦਾ?
ਸੋ ਹੁਣ ਤੱਕ ਟੋਟਲ ਗੱਡੀਆਂ ਕਿੰਨੀਆਂ ਆ ਚੁੱਕੀਆਂ ਇੱਥੇ?
ਗੱਡੀਆਂ ਸੱਤ ਅੱਠ ਸਾਡੀਆਂ ਲੱਗੀਆਂ ਹੋਈਆਂ ਨੇ, ਜੋ ਵਾਰ-ਵਾਰ ਜੋ ਵਾਰ-ਵਾਰ ਰੀਫਿਲ ਹੋ ਕੇ ਇੱਥੇ ਪਹੁੰਚ ਰਹੀਆਂ ਨੇ।
ਠੀਕ ਹੈ, ਧੰਨਵਾਦ ਜੀ।
ਓਕੇ ਜੀ, ਓਕੇ।
ਨਹੀਂ ਭਾਣਾ ਵਰਤ ਗਿਆ, ਪਤਾ ਲੱਗ ਗਿਆ ਜੀ। ਪਰ ਤਸਵੀਰ ਵੀ ਕਿੱਦਾਂ ਹੋਇਆ, ਕੀ ਵਾਕਿਆ ਹੋਇਆ, ਕਿਹੜੀ ਜਗ੍ਹਾ ਪ੍ਰਾਪਰਟੀ ਹੈ ਇਹ?
ਇਹ ਭਾਰਤ ਨਗਰ ਪੈਟਰੋਲ ਪੰਪ ਦੇ ਨਾਲ ਤਿੰਨ ਨੰਬਰ ਗਲੀ ਲੱਗਦੀ ਹੈ। ਸਵੇਰੇ ਗਲੀ ਵੱਲੋਂ ਪੰਜ ਸੱਤ ਮਿੱਤਰ ਭਰਾ ਨੇ, ਉਹਨਾਂ ਵੱਲੋਂ ਫੋਨ ਆਇਆ ਸੀਗਾ ਕਿ ਅੱਗ ਬਹੁਤ ਕਾਬੂ 'ਚ ਨਹੀਂ ਹੈਗੀ, ਬਹੁਤ ਜ਼ਿਆਦਾ ਹੈ। ਮੌਕੇ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਆਏ ਨੇ। ਬੱਚਾ ਸੀ ਅੰਦਰ ਇੱਕ ਪੰਦਰਾਂ ਅਠਾਰਾਂ ਸਾਲ ਦਾ ਤੇ ਇੱਕ ਮਾਤਾ ਜੀ ਸੀਗੇ। ਮੌਕੇ ਤੇ ਜਿਹੜੇ ਆਪਣੇ ਫਾਇਰ ਬ੍ਰਿਗੇਡ ਵਾਲੇ ਸਾਥੀ ਭਰਾ ਨੇ, ਬਹੁਤ ਉਹਨਾਂ ਨੇ ਹੈਲਪ ਕੀਤੀ, ਮਹੱਲੇ ਵਾਲਿਆਂ ਨੇ ਬਹੁਤ ਹੈਲਪ ਕੀਤੀ, ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਬਟ ਜਿਹੜਾ ਬੇਟਾ ਵਾ ਬਹੁਤ ਸੀਰੀਅਸ ਹੈ, ਆਪਣੀ ਗੱਲ ਹੋਈ ਆ ਹਸਪੀਟਲ, ਬੇਟਾ ਉਹਨੂੰ ਪੰਪਿੰਗ ਕਰ ਰਹੇ ਨੇ ਤੇ ਮਦਰ ਵੀ ਕਾਫੀ ਸੀਰੀਅਸ ਨੇ। ਬਸ ਹੁਣ ਤਾਂ ਅਰਦਾਸ ਦੁਆ ਕਰਦੇ ਆ, ਜਿਹੜਾ ਇਹ ਭਾਣਾ ਵਰਤਣਾ ਸੀ ਵਰਤਿਆ ਗਿਆ, ਕਿ ਜਿਹੜਾ ਬੱਚੇ ਵਾਸਤੇ ਤੇ ਮਾਤਾ ਵਾਸਤੇ ਅਸੀਂ ਵੀ ਪ੍ਰੇ ਕਰਦੇ ਹਾਂ ਔਰ ਤੁਹਾਡੇ ਚੈਨਲ ਲਈ ਸਾਰਿਆਂ ਨੂੰ ਕਹਿੰਦੇ ਹਾਂ ਕਿ ਤੁਸੀਂ ਵੀ ਬੱਚੇ ਵਾਸਤੇ ਪ੍ਰੇ ਕਰੋ ਕਿ ਅਠਾਰਾਂ ਕੁ ਸਾਲ, ਮੇਰਾ ਖਿਆਲ ਸਤਾਰਾਂ ਅਠਾਰਾਂ ਸਾਲ ਦਾ ਮੁੰਡਾ ਸੀ ਤੇ ਮਾਤਾ ਜੀ ਸੀ।
ਕਿੰਨੇ ਪਰਿਵਾਰ ਦੇ ਅੰਦਰ ਮੈਂਬਰ ਸੀ ਜਿਹੜੇ ਕਹਿੰਦੇ ਦਾਦੀ ਪੋਤੇ ਦੀ ਕਹਿੰਦੇ ਡੈਥ ਵੀ ਹੋ ਚੁੱਕੀ ਹੈ, ਇਹਦੇ ਵਿੱਚ ਕਲੀਅਰ?
ਨਹੀਂ, ਹਜੇ ਕੋਈ ਡੈਥ ਵਾਲਾ ਪਤਾ ਨਹੀਂ ਲੱਗਿਆ, ਬਟ ਗੱਲ ਹੋਈ ਹੈ ਮੇਰੀ ਹੁਣੀ ਵੀਹ ਕੁ ਮਿੰਟ ਪਹਿਲਾਂ, ਉਦੋਂ ਕਹਿੰਦੇ ਪੰਪਿੰਗ ਤੋਂ ਸਾਹ ਦੇ ਰਹੇ ਆ, ਹਜੇ ਸੀਰੀਅਸ ਕੰਡੀਸ਼ਨ 'ਚ ਹੈ।
ਹਾਂ ਹਾਂ ਜੀ, ਠੀਕ ਹੈ।
ਮੇਰੇ ਖਿਆਲ ਹੈ ਘਰ ਦੇ ਵਿੱਚ ਦਸ ਤੋਂ ਬਾਰਾਂ, ਅੱਠ ਤੋਂ ਦਸ ਮੈਂਬਰ ਹੋਣਗੇ ਤੇ ਸੀਰੀਅਸ ਆ ਬੇਟਾ, ਹਜੇ ਕੋਈ ਡੈਥ ਵਾਲੀ ਐਸੀ ਕੋਈ ਗੱਲ ਪਤਾ ਨਹੀਂ ਲੱਗੀ।
ਹਾਂ, ਜਿਨ੍ਹਾਂ ਦੇ ਵਿੱਚ ਦੋ ਸੀਰੀਅਸ ਹੈ।
ਦੋ ਸੀਰੀਅਸ ਹੈ। ਪੰਪ ਨਾਲ ਬੇਟਾ ਜਿਹੜਾ ਹੈਗਾ ਅਠਾਰਾਂ ਵੀਹ ਸਾਲ ਦਾ, ਉਹਨੂੰ ਪੰਪ ਨਾਲ ਸਾਹ ਦਿੱਤਾ ਜਾ ਰਿਹਾ ਤਾਂ ਕਿ ਉਹ, ਕਿਉਂਕਿ ਜਦੋਂ ਹੁੰਦਾ ਕੀ ਹੈ ਇਹੋ ਜਿਹਾ ਭਾਣਾ ਵਰਤ ਜਾਂਦਾ ਤੇ ਸਾਹ ਦੀ ਆਕਸੀਜਨ ਦੀ ਬੜੀ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ। ਤੇ ਜਿਹੜੇ ਸਾਡੇ ਫਾਇਰ ਬ੍ਰਿਗੇਡ ਵਾਲੇ ਭਾਈ ਨੇ ਅ, ਜਿੰਨਾ ਭਾਈਚਾਰਾ, ਉਹਨਾਂ ਨੇ ਬਹੁਤ ਮਦਦ ਕੀਤੀ, ਬੱਚੇ ਨੂੰ ਕੱਢਿਆ ਤੇ ਹਸਪੀਟਲ ਲੈ ਕੇ ਆਏ। ਹਾਲੇ ਤੱਕ ਠੀਕ ਹੈ ਔਰ ਅਰਦਾਸ ਦੁਆ ਕਰਦੇ ਹਾਂ ਬੱਚਾ ਠੀਕ ਰਵੇ। ਸਾਡੇ ਬੱਚਿਆਂ ਵਰਗਾ ਬੱਚਾ ਹੈ ਔਰ ਇਸ ਪਰਿਵਾਰ ਨਾਲ ਸਾਡੇ ਘਰੇਲੂ ਫੈਮਿਲੀ ਰਿਲੇਸ਼ਨ ਹੈ ਇਸ ਪਰ-
ਕੋਈ ਬਰਨ ਕੇਸ ਤਾਂ ਨਹੀਂ ਹੋਇਆ ਅੰਦਰ, ਕਿਸੇ ਨੂੰ ਕੋਈ ਬਚਾਉਂਦੇ ਹੋਏ ਆਂਚ ਆਈ ਹੋਵੇ ਜਾਂ ਕੁਛ?
ਨਹੀਂ, ਹਜੇ ਤੱਕ ਤਾਂ ਕੋਈ ਐਸੀ ਇਨਫੋਰਮੇਸ਼ਨ ਨਹੀਂ।
ਕੋਈ ਇਹ ਪ੍ਰਾਪਰਟੀ ਪ੍ਰਾਪਰਟੀ ਕਿੰਨਾ ਦੀ ਹੈ ਔਰ ਕਾਰੋਬਾਰ ਕੀ ਸੀ, ਹੋਜ਼ਰੀ ਦੀ ਹੈ ਤੇ ਕੀ ਸੀ ਇਹ?
ਮੈਂ ਭਾਜੀ ਆਪ ਹੁਣੇ ਆਇਆ, ਮੈਨੂੰ ਜੋ ਪਤਾ ਲੱਗਿਆ ਹੈ, ਵੈਸੇ ਤਾਂ ਇਹ ਰੈਜ਼ੀਡੈਂਸ਼ੀਅਲ ਇਲਾਕਾ ਹੈ, ਰੈਜ਼ੀਡੈਂਸ਼ੀਅਲ ਤੇ ਪ- ਪਰਿਵਾਰ ਹੀ ਰਹਿੰਦੇ ਸੀ, ਦੋ ਪਰਿਵਾਰ ਆ, ਦੋ ਭਰਾ ਨੇ, ਉਹਨਾਂ ਦੀ ਵਾਈਫ ਹੈ, ਬੱਚੇ ਨੇ। ਤੇ ਕਾਰੋਬਾਰ ਬਾਰੇ ਹੁਣ ਕੁਝ ਪਤਾ ਲੱਗਿਆ ਕਿ ਮਾੜਾ ਮੋਟਾ ਜੇ ਕੋਈ ਕਰਦੇ ਆ ਤੇ ਕਰਦੇ ਆ।
ਲੱਗਦਾ ਵੀ ਅੰਦਰ ਹੋਜ਼ਰੀ ਵਗੈਰਾ ਸੀ, ਕਾਫੀ ਹੋਜ਼ਰੀ ਦਾ ਸਮਾਨ ਪਿਆ ਹੋਇਆ ਹੈ।
ਮੈਂ ਹੁਣੇ ਜਾ ਕੇ ਦੇਖਿਆ, ਥੋੜੀ ਜਿਹੀ ਉੱਨ ਕੱਜੀਆਂ ਦੇਖੀਆਂ ਨੇ, ਮੱਚ ਗਈਆਂ ਨੇ ਜਿਹੜੀਆਂ, ਪਰ ਕੋਈ ਅਰਦਾਸ ਦੁਆ ਕਰੋ ਕਿ ਬੱਚੇ ਤੇ ਮਾਤਾ ਜੀ ਉਹਨਾਂ ਦੇ ਠੀਕ ਰਹਿਣ।